ਕਰ ਦਿੱਤੀ।
ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ ਸਿੰਘ, ਜਨਰਲ ਸੈਕਟਰੀ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਪੰਜਾਬ। ਅਲੱਗ-ਅਲੱਗ ਮਸਲਿਆਂ ਨੂੰ ਲੈ ਕੇ ਅਸੀਂ ਪਿੰਡਾਂ 'ਚ, ਅਲੱਗ-ਅਲੱਗ ਖੇਤਰਾਂ ਦੇ ਵਿੱਚ ਦੋ ਚਾਰ ਹੁੰਦੇ ਆਏ ਹਾਂ, ਪਰ ਇੱਕ ਏਜੰਟਾਂ ਦਾ ਰੌਲਾ ਇੰਨਾ ਕੁ ਜ਼ਿਆਦਾ ਹੈ, ਪੰਜਾਬ ਦਾ ਕੋਈ ਜ਼ਿਲ੍ਹਾ ਨਹੀਂ ਜਿੱਥੇ ਏਜੰਟਾਂ ਦੇ ਵੱਲੋਂ ਲੋਕਾਂ ਨੂੰ ਤੰਗ ਪਰੇਸ਼ਾਨ ਨਹੀਂ ਕੀਤਾ ਜਾ ਰਿਹਾ ਹੈ। ਦਿਮਾਗੀ ਤੌਰ ਤੇ ਉਹਨਾਂ ਨੂੰ ਪੁਚਲਾ ਕੇ, ਉਹਨਾਂ ਦੀ ਜੇਬਾਂ ਦੇ ਵਿੱਚੋਂ ਲੱਖਾਂ ਦੀ ਗਿਣਤੀ ਦੇ ਵਿੱਚ ਪੈਸੇ ਕਢਾ ਕੇ ਤੇ ਉਹਨਾਂ ਨੂੰ ਝੂਠੇ ਲਾਰੇ ਲਾ ਕੇ, ਵਿਦੇਸ਼ ਦੇ ਲਾਰੇ ਲਾ ਕੇ ਤੇ ਵੱਡੀ ਗਿਣਤੀ ਨੌਜਵਾਨਾਂ ਦੇ ਪੈਸੇ ਇਹਨਾਂ ਏਜੰਟਾਂ ਦੇ ਵੱਲੋਂ ਫਸਾ ਕੇ ਰੱਖੇ ਹੋਏ ਆ। ਇਹ ਪੰਜਾਬ ਦੇ ਕੋਈ ਵੀ ਜ਼ਿਲ੍ਹੇ ਦੇ ਵਿੱਚ ਆਪਾਂ ਝਾਕ ਮਾਰ ਲਈਏ ਤੇ ਵੱਡੀ ਗਿਣਤੀ ਏਜੰਟਾਂ ਦਾ ਅਜਿਹਾ ਹੀ ਰੌਲਾ ਹੈ। ਸਰਕਾਰ ਜਿਹੜੀ, ਪ੍ਰਸ਼ਾਸਨ ਇਹ ਕਹਿੰਦਾ ਵੀ ਅਸੀਂ, ਜਾਂ ਭਗਵੰਤ ਮਾਨ ਕਹਿ ਲਈਏ ਪੰਜਾਬ ਦਾ ਮੁੱਖ ਮੰਤਰੀ, ਵੀ ਨੌਜਵਾਨ ਜਿਹੜੇ ਆ ਹੁਣ ਵਿਦੇਸ਼ ਨਹੀਂ ਜਾਣਗੇ, ਪੰਜਾਬ ਦੇ ਵਿੱਚ ਪਰਤਣਗੇ। ਉਹ ਹੁਣ ਅਮਰੀਕਾ ਤੋਂ ਜਿਹੜੇ ਬੇੜੀਆਂ ਲਾ ਕੇ ਕਿਸ ਪ੍ਰਕਾਰ ਦੇ ਨਾਲ ਭੇਜੇ ਇੰਡੀਆ ਦੇ ਵਿੱਚ ਵਾਪਸ, ਸਾਡੇ ਅੰਮ੍ਰਿਤਸਰ ਦੇ ਵਿੱਚ ਕਿੱਦਾਂ ਜਹਾਜ਼ ਉਤਰੇ, ਕਿਸੇ ਨੇ ਕੋਈ ਜਵਾਬ ਨਹੀਂ ਦਿੱਤਾ। ਇੱਕ ਦੋ ਚਾਰ ਦਿਨ ਰੌਲਾ ਪਿਆ ਰਿਹਾ। ਪਰ ਜੇ ਕੁੱਲ ਪੰਜਾਬ ਦੇ ਵਿੱਚ ਦੇਖਣਾ ਹੋਵੇ, ਵੱਡੀ ਗਿਣਤੀ ਨੌਜਵਾਨਾਂ ਦੀ ਹੈ ਜਿਨ੍ਹਾਂ ਦੇ ਲੱਖਾਂ ਦੀ ਗਿਣਤੀ ਦੇ ਵਿੱਚ ਪੈਸਾ ਇਹਨਾਂ ਏਜੰਟਾਂ ਦੇ ਵੱਲੋਂ, ਇਸ ਮਾਫੀਆ ਤੰਤਰ ਦੇ ਵੱਲੋਂ ਦਬਾ ਕੇ ਰੱਖੇ ਹੋਏ ਆ। ਇਹ ਅੱਜ ਦੀ ਵੀਡੀਓ ਮੈਂ ਆਪਣੇ ਮੁਕੇਰੀਆਂ ਹਾਜੀਪੁਰ ਦੇ ਖੇਤਰ ਦੇ ਨਾਲ ਸੰਬੰਧਿਤ ਏਜੰਟਾਂ ਦੇ ਬਾਰੇ ਗੱਲ ਕਰਦੇ ਆ। ਇੱਥੇ ਕਈ ਏਜੰਟਾਂ ਦੇ ਵੱਲੋਂ ਕਈ ਨੌਜਵਾਨਾਂ ਦੇ ਪੈਸੇ ਲੰਬੇ ਸਮੇਂ ਤੋਂ ਫਸਾ ਕੇ ਰੱਖੇ ਹੋਏ ਆ। ਮੈਂ ਅੱਜ ਨਾਂ ਨਹੀਂ ਉਹਨਾਂ ਦਾ ਲਵਾਂਗਾ, ਪਰ ਮੈਂ ਇਸ ਵੀਡੀਓ ਦੇ ਮਾਧਿਅਮ ਦੇ ਨਾਲ ਉਹਨਾਂ ਨੂੰ ਸਿੱਧੇ ਤੌਰ ਤੇ ਵਾਰਨਿੰਗ ਦੇ ਰਿਹਾ ਹਾਂ ਵੀ ਜਿਨ੍ਹਾਂ ਏਜੰਟਾਂ ਦੇ ਵੱਲੋਂ ਵੱਡੀ ਗਿਣਤੀ ਨੌਜਵਾਨਾਂ ਦੇ ਪੈਸੇ ਅੜਾ ਕੇ ਰੱਖੇ ਹੋਏ ਆ, ਉਹਨਾਂ ਦੇ ਕਾਗਜ਼ ਅੜਾ ਕੇ ਰੱਖੇ ਹੋਏ ਆ, ਉਹ ਤੁਰੰਤ ਹਫ਼ਤੇ 10 ਦਿਨਾਂ ਦੇ ਵਿੱਚ ਉਹ ਤੁਰੰਤ ਵਾਪਸ ਕਰਨ, ਨਹੀਂ ਤਾਂ ਅਸੀਂ ਜਥੇਬੰਦੀ ਵੱਲੋਂ ਉਹਨਾਂ ਏਜੰਟਾਂ ਦਾ ਪੂਰਨ ਤੌਰ ਤੇ ਘਿਰਾਵ ਕਰਾਂਗੇ ਤੇ ਪੱਕੇ ਤੌਰ ਤੇ ਪ੍ਰਸ਼ਾਸਨ ਦੇ ਨਾਲ ਲੈ ਕੇ ਉਹਨਾਂ ਤੇ ਲੀਗਲੀ ਧਾਰਾਵਾਂ ਦਰਜ ਕਰਾ ਕੇ ਜੇਲ੍ਹ ਦੇ ਅੰਦਰ ਸਟਾਵਾਂਗੇ। ਅਜਿਹੇ ਬੰਦਿਆਂ ਦੀ ਹੱਟੀਆਂ ਬੰਦ ਹੋਣੀਆਂ ਚਾਹੀਦੀਆਂ। ਗੰਦ ਪਾਇਆ ਹੋਇਆ ਇਹਨਾਂ ਏਜੰਟਾਂ ਨੇ, ਤਬਾਹ ਕੀਤਾ ਹੋਇਆ ਪੰਜਾਬ ਦੇ ਯੂਥ ਨੂੰ। ਮਾਪੇ ਚਾਹੇ ਉਹ ਕਿਸਾਨੀ ਕਰਦੇ ਆ, ਮਜ਼ਦੂਰੀ ਕਰਦੇ ਆ, ਗਰੀਬੀ ਦੇ ਵਿੱਚੋਂ ਗੁਜ਼ਾਰਾ ਕਰਕੇ ਕਰਜ਼ੇ ਚੱਕ ਕੇ ਉਹਨਾਂ ਦੇ ਵੱਲੋਂ ਜਿਹੜਾ ਹੈ ਇਹਨਾਂ ਏਜੰਟਾਂ ਨੂੰ ਲੱਖਾਂ ਦੀ ਤਾਦਾਦ ਦੇ ਵਿੱਚ ਪੈਸੇ ਦਿੱਤੇ ਜਾ ਰਹੇ ਆ ਵੀ ਹਾਂ ਜੀ, ਸਾਡੇ ਬੱਚਿਆਂ ਨੂੰ ਵਿਦੇਸ਼ ਭੇਜ ਦਿਓ ਭਾਈ, ਰੁਜ਼ਗਾਰ ਦਾ ਪ੍ਰਬੰਧ ਹੋ ਜੇ। ਇੱਥੇ ਰੁਜ਼ਗਾਰ ਹੈ ਨਹੀਂ, ਪਰ ਰੁਜ਼ਗਾਰ ਸਰਕਾਰ ਨੇ ਤਾਂ ਕਿੱਥੇ ਪ੍ਰਬੰਧ ਕਰਨਾ, ਉੱਥੇ ਇਹ ਮਾਫੀਆ ਜਿਹੜਾ ਏਜੰਟਾਂ ਦਾ ਮਾਫੀਆ ਆ, ਉਹ ਵੱਡੀ ਗਿਣਤੀ ਨੌਜਵਾਨਾਂ ਨੂੰ ਤਬਾਹ ਕਰ ਦਿੰਦਾ ਹੈ। ਪੰਜਾਬ ਦਾ ਕੋਈ ਜ਼ਿਲ੍ਹਾ ਇਦਾਂ ਦਾ ਹੈ ਨਹੀਂ। ਮੈਂ ਐਸਐਸਪੀ ਹੁਸ਼ਿਆਰਪੁਰ ਤੇ ਡੀਸੀ ਹੁਸ਼ਿਆਰਪੁਰ ਤੋਂ ਇਹ ਮੰਗ ਕਰਦਾ ਵੀ ਜਿਹੜੇ ਸਾਡੇ ਹਾਜੀਪੁਰ ਮੁਕੇਰੀਆਂ ਦੇ ਖੇਤਰ ਦੇ ਵਿੱਚ ਏਜੰਟ ਹੈ, ਜਿਨ੍ਹਾਂ ਕੋਲ ਨਾ ਤਾਂ ਲਾਇਸੈਂਸ ਹੈ ਸਰਕਾਰ ਦੇ ਵੱਲੋਂ, ਜਿਨ੍ਹਾਂ ਦੇ ਵੱਲੋਂ ਲਗਾਤਾਰ ਇਲੀਗਲੀ ਵੱਡੀ ਗਿਣਤੀ ਜਿਹੜੇ ਗਰੀਬ ਲੋਕਾਂ ਤੋਂ ਪੈਸੇ ਲੈ ਕੇ ਉਹਨਾਂ ਨੂੰ ਝੂਠੇ ਲਾਰੇ ਲਾ ਕੇ, ਵਿਦੇਸ਼ ਦੇ ਲਾਰੇ ਲਾ ਕੇ ਉਹਨਾਂ ਦੇ ਲੱਖਾਂ ਦੀ ਗਿਣਤੀ ਦੇ ਵਿੱਚ ਪੈਸੇ ਦਬਾ ਕੇ ਰੱਖੇ ਹੋਏ ਆ। ਤੇ ਇਸ ਵੀਡੀਓ ਦੇ ਮਾਧਿਅਮ ਨਾਲ ਅਫਸਰਾਂ ਨੂੰ ਜਿੱਥੇ ਕਹਿੰਦੇ ਆ ਵੀ ਤੁਰੰਤ ਇਹਨਾਂ ਏਜੰਟਾਂ ਦੀ ਪੁਣ ਛਾਣ ਕੀਤੀ ਜਾਵੇ ਤੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ, ਤਾਂ ਜਿਹੜੇ ਲੋਕਾਂ ਦੇ ਪੈਸੇ ਦੱਬ ਕੇ ਰੱਖੇ ਬੈਠੇ ਹੋਏ ਆ, ਇਹਨਾਂ ਦੇ ਪੈਸੇ ਤੁਰੰਤ ਵਾਪਸ ਕਰਾਉਣ।
ਤੇ ਜੇ ਹਫ਼ਤੇ ਦੇ ਅੰਦਰ ਅੰਦਰ ਇਹਨਾਂ ਦੇ ਉੱਪਰ ਕਾਰਵਾਈ ਤੇ ਪੈਸੇ ਵਾਪਸ ਨਾ ਹੋਏ ਤੇ ਅਸੀਂ ਸੜਕਾਂ ਦੇ ਉੱਪਰ ਜਿਹੜਾ ਆਉਣ ਦੇ ਲਈ ਮਜਬੂਰ ਹੋਵਾਂਗੇ। ਫਿਰ ਨਾ ਕਿਹੋ Hajipur ਮੁਕੇਰੀਆਂ ਰੋਡ ਅਸੀਂ ਪੱਕੇ ਤੌਰ ਤੇ ਨੌਜਵਾਨਾਂ ਵੱਲੋਂ ਬੰਦ ਨਾ ਕਰ ਦਿੱਤਾ, ਕਿਉਂਕਿ ਇਸ ਖੇਤਰ ਦੇ ਵਿੱਚ ਬਹੁਤ ਜ਼ਿਆਦਾ ਇਲੀਗਲ ਐਕਟੀਵਿਟੀ ਚੱਲਦੀ ਪਈ ਹੈ। ਕੋਈ ਮੰਤਰੀ ਦਾ ਧਿਆਨ ਨਹੀਂ, ਕਿਸੇ ਪ੍ਰਸ਼ਾਸਨ ਦੇ ਅਧਿਕਾਰੀ ਦਾ ਧਿਆਨ ਨਹੀਂ ਕਿ ਅਸੀਂ ਇਸ ਖੇਤਰ ਦੇ ਵਿੱਚ ਧਿਆਨ ਦੇਣਾ ਹੈ। ਤੇ ਨੌਜਵਾਨੀ ਨਸ਼ੇ 'ਚ, ਚੋਰੀਆਂ 'ਚ ਤੇ ਆਪਸੀ ਲੜਾਈਆਂ ਦੇ ਵਿੱਚ ਫਸਦੀ ਜਾ ਰਹੀ ਹੈ। ਤੇ ਉੱਥੇ ਏਜੰਟ ਇਸੀ ਚੀਜ਼ ਦਾ ਫਾਇਦਾ ਲੈ ਕੇ, ਕਿਉਂਕਿ ਮਾਪਿਆਂ ਨੂੰ ਹੁੰਦਾ ਵੀ ਸਾਡਾ ਬੱਚਾ ਕਿਤੇ ਪੁੱਠੇ ਕੰਮ ਦੇ ਵਿੱਚ ਨਾ ਫਸ ਜੇ, ਅਸੀਂ ਪੈਸਾ ਕਰਜ਼ਾ ਚੱਕੀਏ, ਚਾਹੇ ਘਰ ਗਹਿਣੇ ਧਰੀਏ, ਚਾਹੇ ਜ਼ਮੀਨ ਵੇਚੀਏ ਵੀ ਬੱਚੇ ਨੂੰ ਬਾਹਰ ਭੇਜੀਏ, ਪਰ ਬਾਹਰ ਭੇਜਣ ਦੇ ਲਾਰੇ ਦੇ ਚੱਕਰ ਦੇ ਵਿੱਚ ਇਹਨਾਂ ਏਜੰਟਾਂ ਦੇ ਵੱਲੋਂ ਵੱਡੀ ਗਿਣਤੀ ਸਾਡੇ ਮੁਕੇਰੀਆਂ Hajipur ਦੇ ਨੌਜਵਾਨਾਂ ਨੂੰ ਜਿਹੜਾ ਹੈ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕੀਤਾ ਹੋਇਆ ਹੈ। ਜਿੱਥੇ ਮਹਿਕਮੇ ਦੇ ਅਧਿਕਾਰੀਆਂ ਨੂੰ ਅਸੀਂ ਇਹ ਕਹਿ ਰਹੇ ਆ ਕਿ ਉਹਨਾਂ ਤੇ ਤੁਰੰਤ ਕਾਰਵਾਈ ਕਰੋ, ਨੌਜਵਾਨਾਂ ਦੇ ਪੈਸੇ ਵਾਪਸ ਕਰਾਓ, ਉੱਥੇ ਏਜੰਟਾਂ ਨੂੰ ਵੀ ਕਹਿ ਰਹੇ ਆ ਕਿ ਤੁਸੀਂ ਇਹਨਾਂ ਪਿੰਡਾਂ ਦੇ, ਤੁਹਾਡਾ ਭਾਈਚਾਰਾ ਤੁਹਾਨੂੰ ਦੇਖਦੇ ਹੋਏ ਅਸੀਂ ਹਜੇ ਤੱਕ ਬੋਲ ਨਹੀਂ ਰਹੇ, ਪਰ ਤੁਸੀਂ ਮਜਬੂਰ ਕਰ ਰਹੇ ਹੋ ਵੀ ਤੁਹਾਡਾ ਘਿਰਾਓ ਵੀ ਕੀਤਾ ਜਾਵੇ ਤੇ ਤੁਹਾਡੇ ਵਿਰੁੱਧ ਕਾਰਵਾਈ ਵੀ ਕਰਾਈ ਜਾਵੇ। ਜਲਦ ਤੋਂ ਜਲਦ ਜਿਹੜੇ ਇਹਨਾਂ ਨੌਜਵਾਨਾਂ ਦੇ ਪੈਸੇ ਵਾਪਸ ਹੋਣੇ ਚਾਹੀਦੇ ਆ। ਕੱਲ੍ਹ ਨੂੰ ਇਹ ਨਾ ਹੋਵੇ ਵੀ ਸੜਕਾਂ ਦੇ ਉੱਪਰ ਆ ਕੇ ਅਸੀਂ ਤੁਹਾਡਾ ਜੀਣਾ ਮੁਹਾਲ ਨਾ ਕਰ ਦਈਏ। ਤੇ ਵੀਡੀਓ ਮੈਂ ਕਹਿੰਦਾ ਆਪਣੇ ਇਸ ਇਲਾਕੇ ਦੇ ਲੋਕਾਂ ਨੂੰ ਕਹਿੰਦਾ ਵੀ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜਿਹੜੇ ਪ੍ਰਸ਼ਾਸਨ ਦੇ ਅਧਿਕਾਰੀਆਂ ਤੱਕ ਵੀ ਪੁੱਜੇ, ਪਤਾ ਲੱਗੇ ਵੀ ਜ਼ਮੀਨ ਤੇ ਹੋ ਕੀ ਰਿਹਾ ਹੈ। ਜਿਹੜੀ ਸਰਕਾਰ ਇਹ ਕਹਿੰਦੀ ਵੀ 3 ਸਾਲਾਂ 'ਚ ਨੌਜਵਾਨਾਂ ਨੂੰ ਰੁਜ਼ਗਾਰ ਦਵਾਂਗੇ, ਰੁਜ਼ਗਾਰ ਤਾਂ ਕਿੱਥੇ ਦੇਣਾ, ਨੌਜਵਾਨਾਂ ਨੂੰ ਜਿਹੜਾ ਫਾਹੇ ਲਾ ਦਿੱਤਾ। ਉਹ ਏਜੰਟਾਂ ਕੋਲ ਕਿਤੇ ਪੈਸੇ ਫਸੇ ਹੋਏ ਆ, ਕਿਤੇ ਹੋਰ ਦੋ ਨੰਬਰ ਦੇ ਕਾਰੋਬਾਰਾਂ ਦੇ ਵਿੱਚ ਲੋਕਾਂ ਦੇ ਪੈਸੇ ਫਸੇ ਹੋਏ ਆ। ਲੋਕ ਜਾਣ ਤੇ ਜਾਣ ਕਿੱਥੇ? ਕਿੱਥੇ ਆ ਪ੍ਰਸ਼ਾਸਨ, ਕਿੱਥੇ ਆ ਤੰਤਰ? ਇਹਦੇ ਵਿਰੁੱਧ ਕੌਣ ਬੋਲੇਗਾ? ਇਹ ਸਵਾਲ ਅੱਜ ਵੀ ਖੜਾ ਹੈ। ਤੇ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਹੈ ਭਗਵੰਤ ਮਾਨ ਹੋਣੀ, ਉਹ ਵੀ ਇਸ ਗੱਲਾਂ ਦੇ ਉੱਪਰ ਬਰੀਕੀ ਨਾਲ ਦੇਖਣ, ਆਪਣੀ ਅਫਸਰਸ਼ਾਹੀ ਨੂੰ, ਆਪਣੇ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਥੋੜਾ ਜਿਹਾ ਝੰਜੋੜਨ ਇਸ ਗੱਲ ਦੇ ਵੱਲ ਨੂੰ ਵੀ ਲੋਕਾਂ ਦੇ ਇਸ ਖੇਤਰ ਨੂੰ ਵੀ, ਇਸ ਪੰਗਾ ਜਿਹੜਾ ਇਹ ਏਜੰਟਾਂ ਦੇ ਵੱਲੋਂ ਪਾਇਆ ਜਾ ਰਿਹਾ, ਇਹਦਾ ਵੀ ਧਿਆਨ ਰੱਖਣ। ਤੇ ਜਿਹੜੇ ਏਜੰਟ ਬਿਨਾਂ ਲਾਇਸੈਂਸ ਤੋਂ ਕੰਮ ਕਰਦੇ ਪਏ ਆ, ਉਹਨਾਂ ਦਾ ਜੁੱਲੀ ਬਿਸਤਰਾ, ਉਹਨਾਂ ਦੀ ਜਿਹੜੀ ਝੋਲੀ ਆ, ਉਹਨਾਂ ਦਾ ਜਿਹੜਾ ਅੱਡਾ ਆ, ਉਹ ਤੁਰੰਤ ਪ੍ਰਸ਼ਾਸਨ ਬੰਦ ਕਰਾਏ ਤਾਂ ਕਿ ਜਿਹੜੇ ਹੋਰ ਨਵੇਂ ਲੋਕ ਉਹ ਇਹਨਾਂ ਦੇ ਜਾਲ ਦੇ ਵਿੱਚ ਨਾ ਫਸਣ। ਧੰਨਵਾਦ ਜੀ।